ਬਿਲਕੁਲ ਮੈਂ ਤਾਂ ਹੁਣ ਤੱਕ ਇਸ ਗੱਲ ਨੂੰ ਇਲੈਕਸ਼ਨ ਦੇ ਵਿੱਚ ਵੀ ਬਹੁਤ ਪ੍ਰਚਾਰਿਆ ਸੀ ਇਸ ਗੱਲ ਨੂੰ ਕਿ ਸੈਂਟਰ ਤੇ ਸਟੇਟ ਦੋਨੋਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਹੇ ਐ ਸਟੇਟ ਵੀ ਕਾਰਵਾਈ ਕਰ ਸਕਦੀ ਹੈ ਕੁਝ ਨਾ ਕੁਝ ਤਾਂ ਤੇ ਉਹ ਘੱਟੋ ਘੱਟ ਵੀ ਕਪਲੇਟ ਦਾ ਸੈਂਟਰ ਗਵਰਨਮੈਂਟ ਦੇ ਅੱਗੇ ਰੱਖੀ ਸਕਦੀ ਹੈ ਤਾਂ ਲੌਰੈਂਸ ਦਾ ਤਾਂ ਦੇਖੋ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਉਹਨੂੰ ਜੇਲ੍ਹ ਦੇ ਵਿੱਚ ਜਿਹੜੀਆਂ ਹੋਸਟਲ ਵਰਗੀਆਂ ਸਹੂਲਤਾਂ ਸਾਰੀਆਂ ਦਿੱਤੀਆਂ ਹੋਈਆਂ ਨੇ ਆ ਦੇਖੋ ਹੁਣ ਤੱਕ ਕਲੀਅਰ ਕਰਤਾ ਜਿਹੜੀ ਹੈ ਉਹਦੀ ਵੀਡੀਓ ਦੇ ਉੱਤੇ ਔਰ ਪਾਕਿਸਤਾਨ ਦੇ ਜਿਹੜੇ ਕੋਈ ਅੰਦਰਵਾਰਡ ਦੇ ਵੱਡੇ ਬੰਦੇ ਨੇ ਜਾਂ ਜਿਹੜੇ ਵੱਡੇ ਕ੍ਰਿਮੀਨਲ ਨੇ ਉਹਨਾਂ ਦੇ ਨਾਲ ਵੀ ਉਹ ਸਾਰੀ ਸਾਠ ਗੱਡ ਕਰ ਰਿਹਾ ਤੇ ਸੁਭਾਵਨਾ ਉਹ ਸਾਰੀ ਡੀ ਅਸਲੇ ਤੋਂ ਲੈ ਕੇ ਸਾਰੀ ਉਹਨਾਂ ਦੇ ਸਰਦਾਰੀ ਚੱਲ ਰਹੀ ਹੈ ਸਾਨੂੰ ਕੋ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਵੀ ਸਾਡੀ ਨਾ ਇੰਟਰਨੈਸ਼ਨਲ ਸਟੇਟ ਕੋਈ ਵੀ ਸਰਕਾਰ ਇਸ ਗੱਲ ਤੇ ਧਿਆਨ ਨਹੀਂ ਦੇ ਰਹੀ ਤੇ ਇਨਫੋਰਮੇਸ਼ਨ ਦੇ ਕੇ ਵੀ ਕੀ ਕਰਾਂਗੇ ਉਹਨਾਂ ਨੂੰ ਵੀ ਪਤਾ ਤਾਂ ਉਹਨਾਂ ਸਾਰੀ ਗੱਲ ਦਾ ਹੈਗਾ ਫਰੰਟ ਤੋਂ ਕਾਰਵਾਈ ਨਹੀਂ ਕਰਨਾ ਚਾਹੁੰਦਾ ਔਰ ਬਿਸ਼नोई Đảng ਲਗਭਗ ਹੀ ਗਵਰਨਮੈਂਟ ਦੇ ਸਮਰਥਨ ਦੇ ਨਾਲ ਹੀ ਚੱਲ ਰਹੀ ਹੈ ਜਿਹੜੀ ਕੋਈ ਦੋ ਰਾਇ ਹੈ ਕੀ ਲੱਗਦਾ ਹੈ ਕਿ ਕਿਵੇਂ ਦੇਖ ਦੋਗੇ ਸਰਕਾਰਾਂ ਕਿਉਂ ਇਹਦੇ ਤੇ ਕਾਰਵਾਈ ਕਰਨੀਆਂ ਹੈਗੀਆਂ ਜਿਵੇਂ ਇੱਕ ਕਹਿੰਦੇ ਨੇ ਕਿ ਜੇ ਦੇ ਰਿਚੀਟਿਊਡੀ ਨਹੀਂ ਫਰਕ ਸਾਬ ਦੇਗੀ ਜੇ ਇਹ ਅਰਜਿਲ ਦੀ ਗੱਲ ਹੋਵੇ ਜਾਂ ਹੋਰ ਜਿਲ੍ਹੇ ਦੀ ਗੱਲ ਹੋਵੇ ਤਾਂ ਮੈਂ ਤਾਂ ਪਹਿਲਾਂ ਹੀ ਜਦੋਂ ਮੇਰੀ ਉਧਰ ਰਾਹੁਲ ਜੀ ਨਾਲ ਵੀ ਗੱਲ ਹੋਦਾ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ ਵੀ 268 ਲਾ ਕੇ ਗੁਜਰਾਤ ਰੱਖਣ ਦਾ ਮਤਲਬ ਕੀ ਹੈ ਉਹਨੂੰ ਸੇਫ ਕਰਨਾ ਹੀ ਹੈ ਇਨਾ ਉਹ ਕ੍ਰਾਈਮ ਪੰਜਾਬ ਚੋਂ ਕਰਕੇ ਜਾ ਕੇ ਬੈਠ ਕੇ ਉਹਨੂੰ ਜੇਲ੍ਹ ਚ ਜਾ ਕੇ ਰੱਖਿਆ ਜਾ ਰਿਹਾ ਹੈ ਗੁਜਰਾਤ ਦੀ ਦੇ ਵਿੱਚ ਤੇ ਹੁਣ ਗੁਜਰਾਤ ਜੇਲ੍ਹ ਦੇ ਵਿੱਚ ਵੀ ਆ ਦੇਖੋ 16 ਤਰੀਕ ਦੀ ਸਾਰੀ ਇਹ ਵੀਡੀਓ ਕਾਲ ਹੈ Eid ਮੁਬਾਰਕ ਦੇ ਰਹੇ ਸਾਰੀ ਗੱਲਬਾਤ ਉਹ ਵੀ ਆਮ ਨਾਰਮਲ ਜਿਦਾ ਆਪਾਂ ਵੀਡੀਓ ਕਾਲਾਂ ਕਰਦੇ ਆਂ ਇੱਕ ਦੂਸਰੇ ਨੂੰ ਇੰਨੀ ਸਾਰੀ ਆਜ਼ਾਦੀ ਉਹਦੇ ਕੋਲ ਹੈ ਕਸਟਡੀ ਨਾਲ ਦੀ ਚੀਜ਼ ਉਹਦੇ ਕੋਲ ਏਦਾਂ ਦੇ ਲੱਗ ਨਹੀਂ ਰਹੀ ਇਸ ਗੱਲ ਤੋਂ ਤੇ ਜਿਹੜਾ ਸਾਰਾ ਕਾਲਾ ਕਾਰੋਬਾਰ ਉਹ ਬੇਡਰ ਬੁਖਬੀ ਖਿਲਾ ਰਹੇ ਆ ਸਾਰੇ ਜਸਟਿਸ ਜਿਹੜੀਆਂ ਪਹਿਲਾਂ ਇੰਟਰਵਿਊ ਜਿਹੜੀਆਂ ਲਈਆਂ ਜਿਹੜਾ ਨੇ ਵਿਸ਼ਣਾ ਤੁਸੀਂ ਕੋ ਹਾਈ ਕੋਰਟ ਦੇ ਵਿੱਚ ਜਿਹੜੀ ਇੱਕ ਵੇਲ ਕੀਤੀ ਸੀ ਉਹ ਤੋਂ ਦਿੱਤਾ ਚਾਹੀਦਾ ਉਹਦੇ ਵਿੱਚ ਕੀ ਕਿੱਥੇ ਪਹੁੰਚਿਆ ਚੇਤ ਹਾਈ ਕੋਰਟ ਨੇ ਦੋ ਵਾਰ ਮਾਨ ਜੋ ਕੋਰਟ ਨੇ ਅਰਾਉ ਤੇ ਐਕਸ਼ਨ ਲਿਆ ਐਫ ਆਈ ਆਰਾਂ ਦਰਜ ਕਰਤੀਆਂ ਉਹ ਵੀ ਅਣਪਛਾਤੇਆਂ ਦੇ ਖਿਲਾਫ ਕਰਤੀਆਂ ਕਿਸੇ ਦੋਸ਼ੀਆ ਨਾਮ ਤਾਂ ਇਹਨੇ ਸਰਕਾਰ ਨੇ ਪਾਉਣੀ ਨਹੀਂ ਵਿੱਚ ਉਹਦੇ ਫਿਰ ਇਸੇ ਤੋਂ ਤਾਂ ਮੈਨੂੰ ਲੱਗਦਾ ਨੇ ਵੀ ਇਹ ਨੈਕਸਸ ਹੈ ਇਹ ਕਿਸੇ ਵੀ ਵਿਅਕਤੀ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੇ ਜਿਹੜਾ ਜਿਹੜਾ ਜਦੋਂ ਇਹ ਇਹਦੀਆਂ ਪਰਤਾਂ ਖੁੱਲਣਗੀਆਂ ਕਾਫੀ ਨਾਮੀ ਗ੍ਰਾਮੀ ਬੰਦੇ ਕਾਫੀ ਪੋਲਿਟਿਸ਼ੀਅਨ ਕਈ ਕੁਝ ਨਿਕਲਣਾ ਇਸ ਗੱਲ ਤੋਂ ਤਾਂ ਜੇ ਉਹ ਨੈਕਸਸ ਟੁੱਟੇ ਤਾਂ ਫੇਰ ਹੀ ਉਹਦੇ ਚ ਗੱਲ ਨਿਕਲੇ ਕਿ ਇਸੇ ਕਰਕੇ ਤਾਂ ਆਪਾਂ ਨੂੰ ਜਸਟਿਸ ਵਾਲਾ ਜਿਹੜਾ ਮਸਲਾ ਆਪਣਾ ਲਟਕ ਰਿਹਾ ਕਿਉਂਕਿ ਆਪਾਂ ਜਿਹੜਾ ਕਾਰਵਾਈ ਕਰਨੀ ਹੈ ਸਟੇਟ ਦੇ ਸਿਰ ਤੇ ਕਰਨੀ ਹੈ ਗਵਰਨਮੈਂਟ ਦੇ ਸਿਰ ਤੇ ਕਰਨੀ ਹੈ ਤੇ ਸਰਕਾਰਾਂ ਉਧਰ ਰਲੀਆਂ ਹੋਈਆਂ ਨੇ ਤਾਂ ਕਿਹਨੇ ਜਸਤਿਸ ਕਿਹਨੇ ਦੇਣਾ ਹੈ ਭਾਈ ਵਿਕਰਮ ਜੀਤਿਆਂ ਨੇ ਦੋਸ਼ ਲਾਏ ਆ ਵੀ ਅੱਜ ਕੂਮ ਲੈਂਡ ਵਾਲਾ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਇਰਤਰੀ ਹੁੰਦਾ ਵੀ ਉਹ ਵੀ ਮੰਤਰੀਆਂ ਕਰੋੜਾਂ ਦੇ ਜਿਹੜਾ ਲੌਂਗਸ ਮਿਸ਼ਨ ਹੋਈ ਨੂੰ ਦੇ ਰਹੀ ਹੈ ਤੇ ਉਹਨੂੰ ਕਿਵੇਂ ਦੇਖੀਏ ਦੇਖੋ ਤੁਸੀਂ ਇਹ ਪਿੱਛੇ ਜੇ ਐਨਆਈ ਨੇ ਜਿਹੜੀ ਤੁਸੀਂ ਰਿਪੋਰਟ ਸਾਰੀ ਵੇਖੀ ਉਹਦੇ ਚ ਬਾਈ ਨੇਮ ਸਾਰੇ ਬਿਲਡਰ ਉਹਦੇ ਚ ਮਹਾਲੀ ਦੇ ਵੀ ਹੈ ਉਹਦੇ ਚ ਬਲੋਟ ਦੇ ਵੀ ਹੈ ਸਾਡੀ ਮਾਨਸਾ ਦੇ ਵੀ ਇੱਕ ਬੰਦੇ ਦਾ ਨਾਮ ਸੀ ਉਹਦੇ ਵਿੱਚ ਤੁਸੀਂ ਦੇਖਿਆ ਬਾਈ ਨੇਮ ਕੋਈ ਗੱਲ ਹੁਣ ਲੁਕੀ ਛੁਪੀਦਾ ਹੈ ਹੀ ਨਹੀਂ ਹੈ ਕਿਹੜਾ ਬੰਦਾ ਕਿੰਨੇ ਪੈਸੇ ਵੇਰੇ ਸਭ ਦੇ ਬਾਈ ਨੇਮ ਐਨਆਈਏ ਨੇ ਤੁਹਾਡੇ ਨੈਟ ਤੇ ਪਾਇਆ ਹੋਇਆ ਸਾਰਾ ਕੁਝ ਤੁਹਾਡੇ ਕੋਲ ਸਾਰਿਆਂ ਕੋਲ ਰਿਪੋਰਟਾਂ ਨਹੀਂ ਹੈਗੀਆਂ ਨੇ ਪਰ ਇਹ ਥੋੜੀ ਵੀ ਕਿਸੇ ਨੂੰ ਕਿਸੇ ਕੱਲ ਦਾ ਪਤਾ ਨਹੀਂ ਹੈਗਾ ਪਤਾ ਸਾਰਾ ਖੁਸ਼ ਹੈ ਪਰੰਤੂ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦਾ ਜਦ ਤਾਂ ਇਹ ਹੈ ਵੀ ਇਹ ਲੋਕ ਭਾਈ ਉਹਨਾਂ ਤੋਂ ਪੈਸੇ ਦੀ ਕਮਾਈ ਕਰ ਰਹੇ ਨੇ ਕਿਉਂਕਿ ਲੁੱਟਦੇ ਉਹ ਨੇ ਕਰੋੜਾਂ ਦੇ ਵਿੱਚ ਤਾਂ ਉਹਦਾ ਹਿੱਸਾ ਪਤਨੀ ਨੇ ਕੋਲ ਜਾਂਦਾ ਹੋ ਸਕਦਾ ਹੈ ਇਸੇ ਕਰਕੇ ਕਾਰਵਾਈ ਨਹੀਂ ਹੋ ਰਹੀ ਤੇ ਨਹੀਂ ਤਾਂ ਕਸਟਮਰ ਦੇ ਵਿੱਚ ਬੰਦਾ ਹੋਵੇ ਤਾਂ ਉਹ ਆਹ ਫੋਨ ਕਿਦਾਂ ਦੀ ਕਰਦੇ ਜਾਂ ਕੋ ਕਰੇ ਇਹ ਰਲਿ ਖਲਿ ਗੱਲ ਹੈ ਦੇਖਣਾ ਜੀ ਇੱਕ ਤੇ ਮਹੱਤਵਮਤ ਦਾ ਫੋਨ ਮਿਲਿਆ ਹੁੰਦਾ ਨਾ ਦੇਖ ਸਰੋ ਦਾ ਪਰਚਾ ਦੇ ਦਿੰਦੇ ਹੁਣ ਦੁਸ਼ਮਣ ਦੇਸ਼ ਨਾਲ ਇਹ ਗੱਲ ਕਰ ਦੋ ਫਲਾਨੀ ਗੱਲ ਕਰ ਦੋ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਆ ਸਾਰੇ ਮੀਡੀਆ ਦੇ ਉੱਤੇ ਇਹ ਗੱਲ ਆ ਗਈ ਕੀ ਇਸ ਇਤੇ ਅਸਰ ਹੋਊਗਾ ਕੋਈ ਇੱਕ ਵੀ ਇੱਕ ਵੀ ਐਸੀ ਕਨੇ ਦੇ ਹੋ ਜੇ 0% ਵੀ ਤੁਸੀਂ ਦੇਖ ਲਓ ਕੱਖ ਨਹੀਂ ਹੁਣ ਮਤਲਬ ਇਹ ਚੀਜ਼ ਨੂੰ ਸਭੋ ਪ੍ਰਚਾਰ ਕੇ ਇਹ ਦਸਮੇਂ ਚ ਆਉਂਦੇ ਆ ਵੀ ਉਹ ਜਿਸ ਤਰ੍ਹਾਂ ਪਹਿਲਾਂ ਅੰਦਰ ਵੱੜ ਦੇ ਬੰਦੇ ਬਹੁਤ ਸਟਰੋਂਗ ਹੁੰਦੇ ਸੀ ਤਾਂ ਵੀ ਇਹ ਵਿਸ਼ਨੂਈ ਵੀ ਇੰਨਾ ਜ਼ਿਆਦਾ ਸਟਰੋਂਗ ਹੈ ਤਾਂ ਹੀ ਤੁਸੀਂ ਲੋਕ ਪੈਸੇ ਦਿਓਗੇ ਤਾਂ ਹੀ ਕਾਰੋਬਾਰੀ ਡਰੂਗਾ ਉਹਨੂੰ ਤਾਂ ਮੇਰਾ ਖਿਆਲ ਉਹਦੀ ਇੱਕ ਹੀ ਆਈਡੀ ਹੈ ਹੋਰ ਕੁਝ ਨਹੀਂ ਇਸ ਕਰ ਲਈ। ਪੂਰੀ ਘਾਰਬੇਟ ਲਗਭਗ ਸਭ ਜਗ੍ਹਾ ਤੇ ਲਾ ਕੇ ਵੇਖ ਲਈ ਆ ਫਰਵਾਤ ਹਮਾਗੇ ਸੱਚੇ ਪਾਤਸ਼ਾਹ ਦੇ ਅੱਗੇ ਤੇ ਉਹ ਜੂਰ ਜਸਸ ਦੇਊਗਾ ਜਿੱਦਾਂ ਥੋੜੀ ਜਿਹੀ ਰਾਹਤ ਕਰ ਆਪਾਂ ਨੂੰ ਘਰੇ ਦਿੱਤੀ ਹੈ ਇਸ ਤਰ੍ਹਾਂ ਹੋ ਸਕਦਾ ਹੈ ਕੱਲ ਨੂੰ ਮਾਲਕ ਆਪਣੀ ਸੁਣੇ ਜਿਹੜਾ ਨਜਾਇਜ਼ ਧੱਕਾ ਆਪਣੇ ਨਾਲ ਹੋਇਆ ਹੈ ਤਾਂ ਵੈਗਰੂਈ ਹੈ ਜੇ ਇਹਨਾਂ ਲੀਡਰਾਂ ਤੇ ਸਰਕਾਰਾਂ ਤੇ ਕੋਈ ਉਮੀਦ ਤਾਂ ਇੰਨੀ ਠੀਕ ਹੈ ਕੋਰਟ ਦੀ ਲੜਾਈ ਹੈ ਉਹ ਲੜਦੇ ਰਹਾਂਗੇ ਜਿੰਨੀ ਕਿ ਲੜੀਗੀ